ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਆਪਾਂ ਆਮ ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਬੈੜ ਦਿਖਾਉਣ ਲੱਗਿਆ। ਕਾਲੇ ਰੰਗ 'ਚ ਐਚਐਫ ਨਸਲ ਦੇ ਬੈੜ ਕਹਿ ਸਕਦੇ ਆਂਗੇ। ਚੰਗੇ ਦੁੱਧ ਵਾਲੀ ਆ ਬਾਈ ਨੇ ਦੱਸਿਆ ਹੈਗਾ, ਤੇ ਬਾਕੀ ਜੋ ਜਾਣਕਾਰੀ ਬਾਈ ਤੋਂ ਮੈਂ ਸਾਂਝੀ ਕਰ ਦੂੰਗਾ, ਠੀਕ ਆ। ਘਰੇਲੂ ਬੈੜ ਆ, ਬਾਈ ਦਾ ਕੋਈ ਵਪਾਰ ਦਾ ਕੰਮ, ਲਗਭਗ ਨਿਗਾਹ ਮਾਰ ਹੋਏ ਤਿੰਨ ਚਾਰ ਕਿੱਧਰ ਮੱਝਾਂ ਰੱਖੀਆਂ ਮੈਂ ਤੇ ਇੱਕ ਇਹਨਾਂ ਦੀ ਰੱਖੀ ਬਾਈ ਦੀ ਗਾਂ, ਠੀਕ ਆ। ਇਹ ਗਾਂ ਬਾਈ ਨੇ ਸੇਲ ਕਰਨੀ ਆ। ਕਿੰਨਾ ਮਤਲਬ ਕੀ ਡਿਟੇਲ ਆ, ਕਿੰਨਾ ਦੁੱਧ ਇਹਨੇ ਪਿਛਲੇ ਸਾਲ ਕੱਢਿਆ, ਕੀ ਡਿਟੇਲ ਆ ਸਾਰੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿਹੜਾ ਪਿੰਡ ਆ, ਠੀਕ ਆ। ਵੀਰੇ ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਜੀ?
ਵਧੀਆ, ਠੀਕ ਠਾਕ ਵੀਰੇ।
ਆਪਣਾ ਨਾਮ ਕੀ ਵੀਰੇ?
ਅਮਨਦੀਪ ਵੀਰੇ।
ਨਾਮ ਅਮਨਦੀਪ ਆ। ਪਿੰਡ ਕਿਹੜਾ ਆਪਣਾ ਜੀ?
ਮਹਾਰਾਜ ਜੀ।
ਪਿੰਡ ਬਾਈ ਦਾ ਹੈਗਾ ਮਹਾਰਾਜ। ਜਦੋਂ ਮਹਾਰਾਜ ਤੋਂ ਮਿੱਤਰੋ ਬਾਠਾਂ ਨੂੰ ਜਾਵਾਂਗੇ, ਜਿਹੜਾ ਵੱਡਾ ਭਾਰਤਮਾਲਾ ਵਾਲਾ ਪੁਲ ਆ ਗਿਆ ਨਾ, ਉਹਦੇ ਕੋਲ ਬਾਈ ਦਾ ਘਰ ਆ ਗਿਆ।
ਹਾਂ, ਉਹਦੇ ਨਾਲ ਹੀ। ਹੂੰ।
ਠੀਕ ਆ, ਤੇ ਜ਼ਿਲ੍ਹਾ ਬਠਿੰਡਾ ਪੈ ਗਿਆ, ਵੱਡਾ ਮਹਾਰਾਜ ਪਿੰਡ ਆ ਗਿਆ।
ਮਹਾਰਾਜ।
ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
6280314604।
ਠੀਕ ਆ। ਜਿਹੜੀ ਗਾਂ ਵੇਚਣੀ ਆਪਾਂ ਘਰ ਦੀ ਆ, ਕੋਈ ਵਪਾਰ ਦਾ ਨਹੀਂ ਆਪਣਾ?
ਘਰ ਦੀ ਹੈ ਬਈ।
ਘਰ ਦੀ ਹੈਗੀ। ਅੱਛਾ, ਹੁਣ ਕਿਹੜਾ ਸੂਆ ਸੂੰਦੀ ਹੈ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਹੈ ਤੇ ਸੂਣ ਦੇ ਦਿਨ ਕਿੰਨੇ ਬਾਕੀ ਆ?
ਇਹ 26 ਨੂੰ ਦਿਨ ਪੂਰੇ ਹੋਣਗੇ।
ਠੀਕ ਆ, ਅੱਜ 21 ਤਰੀਕ ਹੈ, ਵੀਡੀਓ ਬਣਾਉਣ ਦਾ ਸਾਡਾ ਸਮਾਂ ਹੈਗਾ ਤੇ 5 ਦਿਨ ਬਾਕੀ ਰਹਿ ਗਏ।
ਹਾਂ, ਇੱਕ ਦੋ ਦਿਨ ਵੱਧ ਵੀ ਲੈ ਜਾਓ।
ਬਜੇ ਹਫਤਾ ਮੰਨ ਲਈਏ ਤਾਂ।
ਹਾਂ, ਹਫਤਾ।
ਠੀਕ ਆ। ਤੇ ਜਿਹੜਾ ਪਿਛਲੇ ਸਾਲ ਦੁੱਧ ਕਿੰਨਾ ਪਾਇਆ ਜੈਨੂਨ ਜਾਂ?
ਇਹ 25 ਲੀਟਰ ਪਾਏ।
ਦੂਜੇ ਸੂਏ?
ਹਾਂਜੀ।
ਐਤਕੀ ਪਾ ਦੂ 25 ਲੀਟਰ?
ਪਾਜੂ ਪਰ।
ਠੀਕ ਹੈ। ਤੇ ਸੀਮਨ ਦਾ ਵੱਛੀ ਵਾਲਾ ਲੱਗਿਆ ਕਿ ਕੋਈ ਨਾਰਮਲ ਹੀ ਆ?
ਨਾਰਮਲ ਹੀ ਆ, ਵਧੀਆ ਚੰਗਾ ਭਰਾ।
ਅੱਛਾ, ਊਂ ਭਰਾਇਆ ਵਾ, ਵੱਛੀ ਵਿੱਛੀ ਆ ਗਿਆ ਕਿ ਨਹੀਂ ਭਰਾਇਆ ਹੈਗਾ?
ਨਾ ਨਾ।
ਠੀਕ ਆ, ਠੀਕ ਆ। ਲੈ ਹੋਈ ਇਧਰ ਮੈਂ ਸ਼ਾਇਦ ਬੈੜ ਦਾ ਮਿੱਤਰੋ, ਕੱਦ ਵੀ ਚੰਗਾ ਆ ਗਿਆ ਬੈੜ ਦਾ ਤੇ ਬੇਲ ਬੁਲ ਬੈੜ ਦੀ ਬਹੁਤ ਆ ਗਈ, ਠੀਕ ਆ। ਤੇ ਬਾਕੀ ਹਜੇ ਹਫਤੇ ਦੀ ਕੱਚੀ ਬਸ ਤੁਹਾਨੂੰ ਸਟਰਕਚਰ ਦਿਖਾ ਦੇਣਾਗਾ ਤੇ ਬਾਕੀ ਤੁਹਾਨੂੰ ਬੈੜ ਆਪਾਂ ਤੋਰ ਤਾਰ ਕੇ ਦਿਖਾ ਦਾਂਗੇ, ਠੀਕ ਆ। ਇੱਥੋਂ ਕਵੈਣੀ ਸਾਈਡ ਤੋਂ ਜਿਹੜੇ ਥਣਾਂ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਥਣਾਂ ਬਿਲਕੁਲ ਇੱਕੋ ਜਿਹੇ ਹੈਗੇ ਤੇ ਫੇਸ ਕੁਆਲਿਟੀ ਦੇਖੋ। ਲੈ ਤੋਰ ਦੇ ਵੀਰੇ, ਲੰਬੀ ਤੋਰ ਲਈ ਉਧਰ ਨੂੰ। ਲੈ ਇੱਥੋਂ ਮਿੱਤਰੋ ਤੁਹਾਨੂੰ ਆਪਾਂ ਬੈੜ ਤੋਰ ਕੇ ਦਿਖਾ ਦਿੰਦੇ ਹੈਗੇ। ਪੂਰੀ ਫੁੱਲ ਬੋਡੀ weight ਵਾਲੀ ਬੈੜ ਆ ਗਈ, ਲੰਬੀ ਲੈ ਚੱਲ ਵੀਰੇ। ਬਾਕੀ ਹਜੇ ਲੇਵੇ ਜਿਹੜੇ ਢਿੱਲਾਂ ਢੁੱਲਾਂ ਬਹੁਤ ਪੰਗਾ ਨੇਗੀਆਂ ਤੇ ਹਫਤੇ ਤੱਕ ਇਹਦੀ ਕਰਮ ਵਾਲੀ ਲਿਆ ਬਹੁਤ ਤਿਆਰ ਕਰ ਲੂਗੀ। ਤੇ 24-25 ਕਿਲੋ ਦੁੱਧ ਬਾਈ ਕਹਿੰਦਾ ਪਿਛਲੇ ਸਾਲ ਪਾਇਆ ਵਾਗਾ। ਤੇ ਬਾਕੀ ਜਿਹੜਾ ਭਰਾ ਖਰੀਦੂ ਉਹਦੀ ਹਿਸਾਬ ਦੀ ਸਮਝ ਆ, ਠੀਕ ਹੈ। ਮੋੜ ਲੈ ਵੀਰੇ। ਤੇ ਇੱਥੋਂ ਤੁਹਾਨੂੰ ਕਵੈਣੀ ਸਾਈਡ ਵਾਲਾ ਦਿਖਾ ਦਿੱਤਾ ਮੈਂ ਬੰਦ, ਠੀਕ ਆ। ਥਣ ਚਾਰ ਆ, ਬੱਕਰੀ ਕੋਈ ਫੋੜ ਛਾਂ ਨਹੀਂ ਗੀ ਤੇ ਚੰਗੀ ਆ ਬੈੜ, ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਨੇ ਜੇਬ ਚੋਂ ਪੈਸੇ ਲਾਉਣੇ ਆ, ਉਹ ਕੋਲ ਆ ਕੇ ਕਿਸੇ ਵੀ ਢੰਗ ਨਾਲ ਤਸੱਲੀ ਕਰ ਸਕਦਾ ਗਾ। ਤੇ ਇੱਧਰ ਤੁਹਾਨੂੰ ਬਹਿਣੀ ਸਾਈਡ ਤੋਂ ਆਪਾਂ ਲੇਵਾ ਦਿਖਾ ਦਿੰਦੇ ਹੈਗੇ। ਇੱਥੋਂ ਦੇਖੋ ਜੀ, ਨਾੜਾਂ ਨੂੜਾਂ ਜਿਹੜੀਆਂ ਮਿਲਕ ਦੇ ਨੇ, ਇਹ ਬਹੁਤ ਚੰਗੀਆਂ ਨੇਗੀਆਂ। ਤੇ ਇੱਥੋਂ ਪਿੱਛੇ ਬੈਕ ਸਾਈਡ ਦੇਖ ਲਓ। ਤੇ ਜਿਹੜੇ ਵਲ ਬੂਲ ਜੇ ਵਧੀਆ ਕੱਢ ਲੈਂਦੇ ਤੇ ਲਿਆ ਪੂਰਾ ਵੀ ਤਿਆਰ ਕਰੂਗੀ।
ਹਾਂ ਹਾਂ ਬਈ। ਵਾਧੂ, ਹਾਂ।
ਠੀਕ ਆ, ਠੀਕ ਆ। ਤੇ ਮੁੱਲ ਬਾੜੀ ਫਿਰ ਇਹਦਾ ਕਿੰਨਾ ਕਰਨਾ ਹੈ?
ਇਹ ਫੋਨ ਤੇ ਕਰਾਂਗੇ ਬਈ।
ਜਦੋਂ ਕੋਈ ਬੰਦਾ ਫੋਨ ਕਰੂ?
ਹਾਂ, ਫੋਨ ਤੇ।
ਮੌਕੇ ਤੇ ਕਰ ਲਾਂਗੇ।
ਹਾਂ ਹਾਂ।
ਹੋਊਗਾ ਜਾਇਜ਼ ਹੀ ਫਿਰ?
ਜਾਇਜ਼ ਹੀ, ਜਾਇਜ਼ ਹੀ।
ਠੀਕ ਆ, ਠੀਕ ਆ। ਤੇ ਕੋਈ ਮੰਨ ਲਓ ਊਂ ਸਾਰੀ ਤਸੱਲੀ ਵਾਲੀ ਗੱਲ ਹੈਗੀ?
ਹਾਂ ਹਾਂ, ਘਰ ਦੀ ਹੈ ਬਈ।
ਕੋਈ ਬੰਦਾ ਜਿਵੇਂ ਘਰ ਰੱਖਣ ਵਾਲਾ?
ਹਾਂ ਹਾਂ, ਜ਼ਿੰਮੇਵਾਰੀ ਆਪਣੀ।
ਬੇਫਿਕਰ ਹੋ ਕੇ ਲੈ ਜੇ।
ਹਾਂ ਹਾਂ।
ਕੋਈ ਭਾਰ ਭੂਰ ਦੀ ਜਾਂ ਕੋਈ?
ਨਾ ਨਾ ਨਾ, ਜਮੀ ਨਹੀਂ, 1% ਵੀ ਨਹੀਂ।
ਠੀਕ ਹੈ, ਠੀਕ ਹੈ। ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਨਾ ਨਾ, ਜਮੀ ਨਹੀਂ ਬਈ।
ਠੀਕ ਹੈ। ਤੇ ਮਾੜਾ ਮਾੜਾ ਜਿਹਾ ਪੈਰ ਜਿਵੇਂ ਬੇਮ ਨੂੰ ਮੈਂ ਦੱਸ।
ਇਹ ਪੱਕੇ ਥਾਂ ਕਰਕੇ ਬਈ।
ਅੱਛਾ।
ਇਹ 5-4 ਦਿਨਾਂ 'ਚ ਜੇ ਕੱਚਾ ਹੋ ਗਿਆ ਤਾਂ ਠੀਕ ਹੋ ਜੂਗੀ।
ਹੂੰ।
ਹੁਣ ਥਾਂ ਸਾਡੇ ਸਾਰਾ ਪੱਕਾ ਹੀ ਹੈ।
ਅੱਛਾ, ਉਹ ਉਹ ਕੋਈ ਦਿੱਕਤ ਨਹੀਂ।
ਹਾਂ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਆ।
ਹਾਂ।
ਹਾਂ, ਕਈ ਵਾਰ ਨਾ ਬਸ ਭਰਾ ਨੂੰ ਵਹਿਮ ਹੁੰਦਾ ਹੈ ਮਾੜਾ 19 21 ਜੇ ਕੋਈ ਬਾਹਲਾ ਨਹੀਂਗਾ।
ਨਾ ਨਾ। ਹਾਂ ਹਾਂ, ਹੂੰ।
ਤੇ ਨੰਬਰ ਇੱਕ ਵਾਰ ਬਾਈ ਫੇਰ ਬੋਲ ਦੀ।
6280314604।
ਠੀਕ ਆ। ਇਹ ਬਾਈ ਦਾ ਸੰਪਰਕ ਨੰਬਰ ਆ ਮਿੱਤਰੋ, ਪਿੰਡ ਮਹਾਰਾਜ ਆ ਗਿਆ, ਜ਼ਿਲ੍ਹਾ ਬਠਿੰਡਾ ਤੇ ਘਰੇਲੂ ਗਾਂ ਬਾਈ ਦੀ। ਜਿਹੜੇ ਭਰਾ ਨੂੰ ਪਸੰਦ ਹੋ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।